ਜੀਦੜ ਕਾਟ ਤੋੜ ਦੇਣਾ ਇਤਿਹਾਸ ਹੋਣਾ ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ ਐਡਾ ਕਦੇ ਇਕੱਠ ਨਹੀਂ ਹੋਇਆ ਤਾਂ ਉਹ ਇਕੱਠ ਕਿਉਂ ਕਰਨਾ ਪਿਆ ਡੱਲੇਵਾਲ ਸਾਹਿਬ ਦੀ ਇੱਛਾ ਸੀ ਕਿ ਮੈਨੂੰ ਤੁਸੀਂ ਕਿੰਨੇ ਕ ਬੰਦਿਆਂ ਨੂੰ ਮਿਲਾ ਦਿਓਗੇ ਵੱਧ ਤੋਂ ਵੱਧ 5000 6000 ਨੂੰ ਮਿਲਾ ਦਿਓਗੇ ਤਾਂ ਫਿਰ ਮੇਰੀ ਇੱਛਾ ਮੈਂ ਕਿਹਾ ਜੀ ਦੱਸੋ ਪ੍ਰਧਾਨ ਜੀ ਤੁਹਾਡੀ ਇੱਛਾ ਕੀ ਹੈ ਤਾਂ ਉਹਨਾਂ ਨੇ ਇੱਛਾ ਜਾਰੀ ਕੀਤੀ ਸੀ ਵੀ ਖਨੌਰੀ ਇਕੱਠ ਕਰੋ ਤਾਂ ਬਹੁਤ ਵੱਡਾ ਜਿਹੜਾ ਲੋਕਾਂ ਦੇ ਮੈਂ ਦਰਸ਼ਨ ਕਰਾਂ ਨਾ ਕਿ ਲੋਕ ਮੇਰੇ ਕਰਨ ਪਾ ਉਹਦੇ ਵਿੱਚੋਂ ਭਾਵਨਾ ਚੋ ਜਿਹੜਾ ਕੱਲ ਨੂੰ 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਇਤਿਹਾਸਕ ਕਾਠੂਗਾ ਉਹਦੇ ਸਵਾਂਦੇ ਵਿੱਚ ਜਿਹੜੇ ਆ ਪਾਸੇ ਕੰਨੀਆਂ ਤੇ ਲੰਗਰ ਲੱਗਣੇ ਸ਼ੁਰੂ ਹੋ ਗਏ ਆ ਇੱਕ ਪਾਸੇ ਚਾਹ ਵੀ ਚੱਲਣੀ ਆ ਪ੍ਰਸ਼ਾਦਾ ਵੀ ਚੱਲਣਾ ਪਾਣੀ ਦੀਆਂ ਟੈਂਕੀਆਂ ਵੀ ਆ ਗਈਆਂ ਸਾਡੇ ਵਾਰੰਟੀਆਰ ਜਿਹੜੇ ਸਪੀਕਰ ਦਾ ਕੰਮ ਚੱਲੀ ਜਾਂਦਾ ਉੱਥੇ ਭੱਡੀਆਂ ਫਲੈਸਾਂ ਲੱਗੀਆਂ ਜਾਂਦੀਆਂ ਨੇ ਸਕਰੀਨ ਲੱਗਣਗੇ ਤਾਂ ਕਿਸੇ ਵੀ ਜਿਹੜੇ ਪ੍ਰਬੰਧਕਾਂ ਦੀ ਘਾਟ ਨਹੀਂ ਆਉਣ ਦੇਵਾਂਗੇ ਕਿਉਂਕਿ ਇਹ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ ਜਿਹੜੇ ਭਾਰਤ ਦੇ ਲੋਕ ਆਉਣਗੇ ਤਾਂ ਮੈਂ ਉਹਨਾਂ ਨੂੰ ਲਾਜ਼ਮੀ 1-2 ਮਿੰਟ ਬੋਲਾਂ ਤਾਂ ਉਹਨਾਂ ਦੇ ਦਰਸ਼ਨ ਕਰਾਂ ਮੈਨੂੰ ਉਮੀਦ ਹੈ ਕਿ ਖਾਸ ਕਰਕੇ ਮੈਂ ਪੰਜਾਬ ਦੀ ਗੱਲ ਕਰਾਂ ਪੰਜਾਬ ਦੇ ਜਿੰਨੇ ਵੀ ਵਰਗ ਹੈ ਖਾਸ ਕਰਕੇ ਸਾਡੇ ਨੌਜਵਾਨ ਯੂਨੀਵਰਸਿਟੀਆਂ ਦੇ ਵਿਦਿਆਰਥੀ ਕਾਲਜਾਂ ਦੇ ਵਿਦਿਆਰਥੀ ਸਕੂਲਾਂ ਦੇ ਬੱਚੇ ਤਾਂ ਸਾਡੀਆਂ ਭੈਣਾਂ ਅੰਗਣਵਾੜੀ ਵਾਲੀਆਂ ਮਲਾਜ਼ਮ ਜੱਸੇ ਬੰਦੀਆਂ ਤਾਂ ਟੀਚਰ ਯੂਨੀਅਨਾਂ ਉਹਨਾਂ ਨੂੰ ਮੇਰੀ ਸਮੂਚਿਆਂ ਨੂੰ ਅਪੀਲ ਹੈ ਪਾ ਇਸ ਵਕਤ ਖਨੌਰੀ ਮੋਰਚੇ 'ਚ ਖੜਿਆ ਜਿੱਥੋਂ ਮੋਰਚਾ ਸ਼ੁਰੂ ਹੁੰਦਾ ਤੇ ਜਿੱਥੇ ਕੱਲ ਨੂੰ ਬਹੁਤ ਵੱਡਾ 4 ਜਨਵਰੀ ਨੂੰ ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ ਜਿਹਦਾ ਰਿਕਾਰਡ ਤੋੜ ਦੇਣਾ ਇਤਿਹਾਸ ਹੋਣਾ ਹੈ ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ ਐਡਾ ਕਦੇ ਇਕੱਠ ਨਹੀਂ ਹੋਇਆ ਤਾਂ ਉਹ ਇਕੱਠ ਕਿਉਂ ਕਰਨਾ ਪਿਆ ਹਮੇਸ਼ਾ ਜਿਹੜਾ ਮੋਰਚਾ ਤੇਰਾ ਫਰੀ ਤੋਂ ਚੱਲਦਾ ਉਹ ਇਸ ਕਰਕੇ ਕਰਿਆ ਗਿਆ ਜਿਹੜਾ ਡੱਲੇਵਾਲ ਸਾਹਿਬ ਅੱਜ 39 ਦਿਨ ਮਰਨ ਵਰਤੇ ਬੈਠੇ ਨੂੰ ਹੋ ਗਏ ਤਾਉਦੀ ਇੱਛਾ ਅਸੀਂ ਮਲਾਉਂਦੇ ਰਿਆਂ ਲੋਕਾਂ ਦੀ ਇੱਛਾ ਹੈ ਕਿ ਉਹਦਾ ਹਾਲਚਲ ਪੁੱਛਦੇ ਰਹੇ ਨੇ ਮਿਲਦੇ ਰਹੇ ਨੇ ਪਰ ਡੱਲੇਵਾਲ ਸਾਹਿਬ ਦੀ ਇੱਛਾ ਸੀ ਕਿ ਮੈਨੂੰ ਤੁਸੀਂ ਕਿੰਨੇ ਕ ਬੰਦਿਆਂ ਨੂੰ ਮਿਲਾ ਦਿਓਗੇ ਵੱਧ ਤੋਂ ਵੱਧ 5000 6000 ਨੂੰ ਮਿਲਾ ਦਿਓਗੇ ਤਾਂ ਫਿਰ ਮੇਰੀ ਇੱਛਾ ਮੈਂ ਕਿਹਾ ਜੀ ਦੱਸੋ ਪ੍ਰਧਾਨ ਜੀ ਤੁਹਾਡੀ ਇੱਛਾ ਕੀ ਹੈ ਤਾਂ ਉਹਨਾਂ ਨੇ ਇੱਛਾ ਜਾਰੀ ਕੀਤੀ ਸੀ ਵੀ ਖਨੌਰੀ ਇਕੱਠ ਕਰੋ ਤਾਂ ਬਹੁਤ ਵੱਡਾ ਜਿਹੜਾ ਲੋਕਾਂ ਦੇ ਮੈਂ ਦਰਸ਼ਨ ਕਰਾਂ ਨਾ ਕਿ ਲੋਕ ਮੇਰੇ ਕਰਨ ਤਾਂ ਉਹਦੇ ਵਿੱਚੋਂ ਭਾਵਨਾ ਤੋਂ ਜਿਹੜਾ ਕੱਲ ਨੂੰ 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਇਤਿਹਾਸ ਇਕੱਠੂਗਾ ਉਹਦੇ ਸਵਾਂਦੇ ਵਿੱਚ ਜਿਹੜੇ ਆ ਪਾਸੇ ਕੰਨੀਆਂ ਤੇ ਲੰਗਰ ਲੱਗਣੇ ਸ਼ੁਰੂ ਹੋ ਗਏ ਆ ਇੱਕ ਪਾਸੇ ਚਾਹ ਵੀ ਚੱਲਣੀ ਐ ਪ੍ਰਸ਼ਾਦਾ ਵੀ ਚੱਲਣਾ ਪਾਣੀ ਦੀਆਂ ਟੈਂਕੀਆਂ ਵੀ ਆ ਗਿਆ ਸਾਡੇ ਵਰੰਟੀ ਯਾਰ ਜਿਹੜੇ ਸਪੀਕਰ ਦਾ ਕੰਮ ਚੱਲੀ ਜਾਂਦਾ ਉਥੇ ਭੱਡੀਆਂ ਫਲੈਸਾਂ ਲੱਗੀਆਂ ਜਾਂਦੀਆਂ ਨੇ ਸਕਰੀਨ ਲੱਗਣਗੇ ਤਾਂ ਕਿਸੇ ਵੀ ਜਿਹੜੇ ਪ੍ਰਬੰਧਕਾਂ ਦੀ ਘਾਟ ਨਹੀਂ ਆਉਣ ਦੇਵਾਂਗੇ ਕਿਉਂਕਿ ਇਹ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ ਜਿਹੜੇ ਭਾਰਤ ਦੇ ਲੋਕ ਆਉਣਗੇ ਤਾਂ ਮੈਂ ਉਹਨਾਂ ਨੂੰ ਲਾਜ਼ਮੀ 1-2 ਮਿੰਟ ਬੋਲਾਂ ਤਾ ਉਹਨਾਂ ਦੇ ਦਰਸ਼ਨ ਕਰਾਂ ਮੈਨੂੰ ਉਮੀਦ ਹੈ ਕਿ ਖਾਸ ਕਰਕੇ ਮੈਂ ਪੰਜਾਬ ਦੀ ਗੱਲ ਕਰਾਂ ਪੰਜਾਬ ਦੇ ਜਿੰਨੇ ਵੀ ਵਰਗ ਹੈ ਖਾਸ ਕਰਕੇ ਸਾਡੇ ਨੌਜਵਾਨ ਯੂਨੀਵਰਸਿਟੀਆਂ ਦੇ ਵਿਦਿਆਰਥੀ ਕਾਲਜਾਂ ਦੇ ਵਿਦਿਆਰਥੀ ਸਕੂਲਾਂ ਦੇ ਬੱਚੇ ਤਾਂ ਸਾਡੀਆਂ ਭੈਣਾਂ ਅੰਗਣਵਾੜੀ ਵਾਲੀਆਂ ਮਲਾਜਮ ਜੱਸੇ ਬੰਦੀਆਂ ਤਾਂ ਟੀਚਰ ਯੂਨੀਅਨਾਂ ਉਹਨਾਂ ਨੂੰ ਮੇਰੀ ਸਮੂਚਿਆਂ ਨੂੰ ਅਪੀਲ ਹੈ ਕਿ ਕੱਲ ਨੂੰ ਜਿਹੜੀ ਡੱਲੇਵਾਲ ਸਾਹਿਬ ਦੀ ਭਾਵਨਾ ਹੈ ਜਿਵੇਂ ਤੁਸੀਂ 30 ਤਰੀਕ ਨੂੰ ਪੰਜਾਬ ਬੰਦ ਕਰਕੇ ਇੱਕ ਮੈਸੇਜ ਦਿੱਤਾ ਕੇ ਬੱਚਾ-ਬੱਚਾ ਡੱਲੇਵਾਲ ਸਾਹਿਬ ਦੇ ਨਾਲ ਹੈ ਤੇ ਕੱਲ ਨੂੰ ਬੱਚੇ-ਬੱਚੇ ਨੂੰ ਡੱਲੇਵਾਲ ਸਾਹਿਬ ਨੂੰ ਦੇਖਣਾ ਚਾਹੁੰਦਾ ਹੈ ਖੰਡੌਰੀ ਆਓ ਤੇ ਖਾਸ ਕਰਕੇ ਮੈਂ ਅਪੀਲ ਕਰਦਾ ਕਿ ਸਾਢੇ 12000 ਪੰਚਾਇਤ ਹੈ ਪੰਜਾਬ ਦੀ ਇੱਕ ਵੀ ਪੰਚਾਇਤ ਚੋਂ ਗੈਰ ਹਾਜ਼ਰੀ ਨਹੀਂ ਲੱਗਣੀ ਚਾਹੀਦੀ ਖੰਡੌਰੀ ਪਹੁੰਚੋ ਜਿਹੜੇ ਪ੍ਰਬੰਧਾਂ ਦੀਆਂ ਘਾਟਾਂ ਆਉਣੀਆਂ ਹੋ ਸਕਦਾ ਉਹਨੂੰ ਸੁਣਨ ਨੂੰ ਬੱਸਾਂ ਨਾ ਮਿਲਣ ਟਰੱਕ ਨਾ ਮਿਲਣ ਫਿਰ ਆਪਦੇ ਆਪ ਦੇ ਵਹੀਕਲ ਜਿਵੇਂ ਆਪਾਂ ਰਿਸ਼ਤੇਦਾਰੀ ਚਾਉਣੇ ਆ ਐ ਲੈ ਕੇ ਆਓ ਇੱਕ ਬੇਨਤੀ ਹੈ ਜਿਹੜਾ ਪਿੰਡ ਜਿਹੜਾ ਜਿਲ੍ਹਾ ਪਹਿਲਾ ਤੁਰ ਪਿਆ ਉਹਨੂੰ ਮਾੜਾ-ਮੋਟਾ ਥਾਂ ਮਿਲ ਸਕਦਾ ਮੈਨੂੰ ਲੱਗਦਾ ਅੱਧੀ ਸੰਗਤ ਕਿਤੇ ਰਾਹ ਦੇ ਵਿੱਚੋਂ ਵਾਪਸ ਨਾ ਮੁੜ ਜੇ ਇਸ ਕਰਕੇ ਜਿੰਨਾ ਸਾਨੂੰ ਮੈਸੇਜ ਮਿਲਿਆ ਜਿੰਨੀ ਰਿਪੋਰਟਾਂ ਆ ਰਹੀਆਂ ਨੇ ਇੱਕ ਪਿੰਡ ਦੇ ਵਿੱਚੋਂ 5-5 7-7 ਬੱਸਾਂ ਜਿਹੜੀਆਂ ਕੀਤੀਆਂ ਹੋਈਆਂ ਨੇ ਤਾਂ ਬੇਨਤੀ ਹੈ ਕਿ ਸਾਰੇ ਖਾਸ ਕਰਕੇ ਪੰਜਾਬ ਦਾ ਕੋਈ ਵੀ ਵਰਗ ਕੋਈ ਵੀ ਨੌਜਵਾਨ ਖਾਸ ਕਰਕੇ ਸਾਡੇ ਇਸ ਧਰਤੀ ਦੇ ਸੰਤ ਮਹਾਪੁਰਸ਼ਾਂ ਨੇ ਕੀਰਤਨ ਕਰਿਆ ਸੰਤ ਮਹਾਪੁਰਸ਼ ਆ ਰਹੇ ਨੇ ਰੋਜ਼ ਅਰਦਾਸਾਂ ਹੁੰਦੀਆਂ ਮੈਨੂੰ ਨਹੀਂ ਲੱਗਦਾ ਕਿ ਇਹ ਸਾਡਾ ਮੋਰਚਾ ਕਿਸੇ ਹਾਲਤ ਵਿੱਚ ਹੌਲਾ ਰਹਿਣਾ ਇਹਨੇ ਦਿਨੋਂ ਦਿਨ ਪੂਰੇ ਭਾਰਤ ਚ ਪੈਰ ਜਮਾਉਂਦੇ ਜਾਣਾ ਹੁਣ ਖੀਰ ਮੇਰੀ ਇੱਕ ਬੇਨਤੀ ਹੋਊਗੀ ਉੱਥੇ ਆ ਖੜੇ ਆ ਕੇਂਦਰ ਸਰਕਾਰ ਨੇ ਹੁਣ ਸੋਚਣਾ ਕਿ ਐਮਐਸਪੀ ਗਰੰਟੀ ਗਰੂਨ ਡੱਲੇਵਾਲ ਸਾਹਿਬ ਦੇ ਜਿਉਂਦੇ ਦੇਣਾ ਹੈ ਕਿ ਮਰੇ ਤੋਂ ਦੇਣਾ ਉਸ ਚੀਜ਼ ਦੇ ਵਿੱਚ ਆ ਤਾਂ ਮੈਨੂੰ ਉਮੀਦ ਹੈ ਮੈਂ ਖਾਸ ਕਰਕੇ ਬੇਨਤੀ ਵੀ ਕਰੂੰਗਾ ਖਾਸ ਕਰਕੇ ਇਸ ਕਰਕੇ ਕਿਨਾਂ ਕਿ ਮੈਂ ਸੂਬਾ ਜਰਸਕਤਰ ਹੋਣ ਦੇ ਨਾਤੇ ਕਿਉਂਕਿ ਸਾਡੇ ਜੱਸੇਬੰਦੀ ਦਾ ਆਪਣੀ ਜੱਸੇਬੰਦੀ ਦਾ ਜਿਹੜਾ ਪ੍ਰਧਾਨ ਮਰਨਰ ਮਰ ਤੇ ਬੈਠਾ ਹੈ ਤੇ ਸਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਸਿੱਟੀ ਜੇ ਕੋਈ ਵੀ ਕਮੀ ਰਹੇਗੀ ਕੋਈ ਵੀ ਕਮਜ਼ੋਰੀ ਰਹੇਗੀ ਉਹਦਾ ਦੋਸ਼ੀ ਮੈਂ ਹੋਊਗਾ ਮੈਂ ਅਪੀਲ ਕਰਦਾ ਪੰਜਾਬੀਆਂ ਨੂੰ ਕਿ ਬੱਚਾ ਬੱਚਾ ਖਨੌਰੀ ਝੋਕ ਦਿਓ ਤੇ ਸਰਕਾਰ ਦੀ ਅੱਖਾਂ ਖੋਲ੍ਹ ਦੇਗੇ ਜਿਵੇਂ ਤੁਸੀਂ 10 ਅਕਤੂਬਰ ਨੂੰ ਬਰਨਾਲੇ ਦੇ ਵਿੱਚ ਲੱਖਾਂ ਦਾ ਕੱਟ ਕੀਤਾ ਸੀ ਐਵੇਂ ਜ਼ਿਕਰ ਖਨੌਰੀ ਵੀ ਰਿਕਾਰਡ ਤੋੜ ਦਿਓ ਕਿ ਡੱਲੇਵਾਲ ਸਾਹਿਬ ਨੂੰ ਪਤਾ ਲੱਗੇ ਕਿ ਮੇਰੀ ਫੌਜ ਮੇਰੇ ਚਪਾਈ ਲਗਾਤਾਰ ਪਿੰਡਾਂ ਦੇ ਵਿੱਚ ਜਿਹੜੀ ਮਿਹਨਤ ਕਰਦੇ ਆ ਤੇ ਲੋਕ ਆ ਰਹੇ ਨੇ ਤਾਂ